ਆਈ ਤੇਜ਼ ਹਨੇਰੀ ਦੇ ਛੱਪੜ ਦੇ ਕਰਕੇ Sangrur ਦੇ ਪਿੰਡ ਮਾਝਾ ਦੇ ਵਿਖੇ Gurcharan Singh ਨਾਮਕ poultry farm ਦੇ ਮਾਲਕ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਉਸ ਦਾ poultry farm ਵੀ ਢਹਿ ਗਿਆ ਸੀ, ਜਿਸ ਦੇ ਕਰਕੇ ਮੁਰਗੀ ਫਾਰਮ ਦੇ ਵਿੱਚ ਰੱਖੀਆਂ ਗਈਆਂ ਮੁਰਗੀਆਂ ਵੀ ਮਰ ਗਈਆਂ ਸਨ। ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਮ੍ਰਿਤਕ ਦੇ ਪਰਿਵਾਰ ਨੂੰ 4 ਲੱਖ ਦਾ ਚੈੱਕ ਜਿਹੜਾ ਹੈ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਸੌਂਪਿਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਿੱਛੇ ਮਹੀਨਾ ਸਵਾ ਮਹੀਨਾ ਪਹਿਲਾਂ ਜੋ ਇੱਕ ਹਨੇਰੀ ਝੱਖੜ ਆਇਆ, ਜਿਹਦੇ ਵਿੱਚ ਨਗਰ ਮਾਝਾ ਤੋਂ ਸਾਰੀ ਪੰਚਾਇਤ ਖੜੀ ਹੈ, ਤਹਿਸੀਲਦਾਰ ਸਾਹਿਬ ਖੜੇ ਆ, ਸਾਰੇ ਪਿੰਡ ਦੇ ਮੋਹਤਬਰ ਖੜੇ ਆ। ਸੋ ਇਸ ਨਗਰ ਦੇ ਵਿੱਚ ਬਜ਼ੁਰਗ ਸੀਗੇ ਬਾਪੂ ਜੀ ਸਰਦਾਰ ਕੀ ਨਾਮ Gurcharan Singh, ਤੇ ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀ। ਇੱਕ poultry farm ਸੀਗਾ ਜਿਹਦੇ ਨੀਚੇ ਦਬ ਕੇ ਤੇ ਪਰਿਵਾਰ ਦਾ ਜਿਹੜਾ ਇੱਕ ਮੈਂਬਰ ਜਿਹੜਾ ਇਸ ਦੁਨੀਆ ਤੋਂ ਤੁਰ ਗਿਆ ਔਰ ਵਿੱਤੀ ਨੁਕਸਾਨ ਵੀ ਹੋਇਆ ਤੇ ਜਾਨੀ ਨੁਕਸਾਨ ਵੀ ਹੋਇਆ। ਔਰ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ 4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਉਹ ਜਿਹੜੀ ਅੱਜ ਪਰਿਵਾਰ ਨੂੰ ਪਿੰਡ ਮਾਝਾ ਬਲਾਕ ਭਵਾਨੀਗੜ੍ਹ ਦੇ ਵਿੱਚ ਜਿਹੜੀ ਦਿੱਤੀ ਗਈ ਹੈ। ਸੋ ਅੱਜ ਉਹ ਜਿਹੜਾ ਚੈੱਕ ਦੇਣ ਦੇ ਲਈ ਜਿਹੜਾ ਪਿੰਡ ਦੇ ਵਿੱਚ ਆਏ ਸੀਗੇ। ਜਿਹੜੇ ਇਹੋ ਜਿਹੇ ਜਿਹੜੇ ਘਾਟੇ ਨੇ ਉਹ ਕਦੇ ਨਾ ਪੂਰਾ ਹੋਣ ਵਾਲੇ ਨੇ। ਕੋਈ ਵੀ ਜਿਹੜਾ ਜੀਆਂ ਜਿਹੜੀ ਘਾਟ ਆ ਪੈ ਜਾਂਦੀ ਆ, ਉਹ ਪਰਮਾਤਮਾ ਜਿਹੜਾ ਜਿਹਦਾ ਭਾਣਾ ਮੰਨ ਕੇ ਹਮੇਸ਼ਾ ਬੰਦਾ ਅੱਗੇ ਵੱਧਦਾ, ਪਰ ਜਦੋਂ ਜਿਹੜੀ ਵਿੱਤੀ ਸਹਾਇਤਾ ਜੋ ਸਰਕਾਰਾਂ ਦਾ ਫਰਜ਼ ਬਣਦਾ, ਸੋ ਅੱਜ ਉਹ ਆਪਣਾ ਫਰਜ਼ ਨਿਭਾਉਂਦੇ ਹੋਏ ਬਤੌਰ ਹਲਕਾ ਵਿਧਾਇਕ ਅੱਜ ਪਰਿਵਾਰ ਦੇ ਕੋਲ 4 ਲੱਖ ਰੁਪਏ ਦਾ ਚੈੱਕ ਜਿਹੜਾ ਲੈ ਕੇ ਆਏ ਆ। ਸੋ ਉਮੀਦ ਆ ਕਿ ਪਰਿਵਾਰ ਆ ਜਿਹੜੀ ਆਪਣੀ ਜਿਹੜੀ ਆਰਥਿਕ ਸਥਿਤੀ ਨੂੰ ਸੁਧਾਰਨ ਲਈ ਦੁਬਾਰਾ ਨਵੇਂ ਸਿਰੇ ਤੋਂ poultry farm ਦੁਬਾਰਾ ਸ਼ੁਰੂ ਕਰ ਰਹੇ ਵੀਰ ਜੀ। ਹਾਂ, ਸੋ ਦੁਬਾਰਾ ਜਿਹੜਾ poultry farm ਆਪਣਾ ਜਿਹੜਾ ਉਹ ਸ਼ੁਰੂ ਕਰਨਗੇ ਤੇ ਆਪਣੀ ਜਿਹੜੀ ਆਰਥਿਕ ਗੱਡੀ ਹੈ ਜਿਹੜੀ ਪਰਿਵਾਰ ਦੀ ਜਿਹੜੀ ਉਹ ਜ਼ਰੂਰ ਜਿਹੜੀ ਲੀਹ ਤੇ ਚੜੂਗੀ। ਸੋ ਮੈਂ ਇੱਕ ਵਾਰ ਫੇਰ ਸਾਰੇ।